ਕਿੱਡਾ ਬੇਸ਼ਰਮ ਬੰਦਾ ਹੈ ਪਤੰਦਰਾ, ਤੇਰੇ ਕਰਕੇ ਕਿੰਨੇ ਬੰਦਿਆਂ ਦੇ ਉੱਤੇ ਐਨਐਸਏ ਲੱਗੀ ਹੈ, ਤੇਰੇ ਕਰਕੇ ਅਜਨਾਲਾ ਕਾਂ+ਡ ਹੋਇਆ ਹੈ, ਤੇ ਜਿੰਨਾ ਪੱਚੀ ਬੰਦਿਆਂ ਦੇ ਉੱਤੇ ਐਨਐਸਏ ਵੀ ਤੇਰੇ ਕਰਕੇ ਲੱਗੀ, ਤੇ ਤੂੰ ਕਿਸੇ ਦਾ ਘਰੇ ਜਾ ਕੇ ਹਾਲ ਨਹੀਂ ਪੁੱਛਿਆ ਹੈ, ਤੇ ਤੂੰ ਇੱਥੋਂ ਭੱਜ ਗਿਆ, ਭਗੌੜਾ ਹੋ ਗਿਆ ਹੈ। ਹੁਣ ਤੂੰ ਆਨਾ ਵੀ ਮੇਰੀ ਦਫ਼ਤਰਾਂ 'ਚ ਪੇਸ਼ੀਆਂ ਹੁੰਦੀਆਂ, ਬਾਹਰਲਿਆਂ ਕਰਕੇ ਨਹੀਂ ਹੁੰਦੀਆਂ, ਉਹ ਤੇਰੀਆਂ ਆਪਣੀਆਂ ਕਰਤੂਤਾਂ ਕਰਕੇ ਹੁੰਦੀਆਂ। ਇਹ ਜਿਹੜੇ ਬੰਦਿਆਂ ਦੇ ਉੱਤੇ ਐਨਐਸਏ ਲੱਗੀ ਹੈ ਨਾ ਪੱਚਾਂ ਜਾਣੀਆਂ ਦੀ, ਠੀਕ ਹੈ ਕਿ ਨਹੀਂ, ਇਹਦਾ ਫਲ ਤਾਂ ਹੁਣ ਤੈਨੂੰ ਮਿਲ ਕੇ ਹੀ ਰਹਿਣਾ ਨਾ। ਇਹ ਜਿਹੜਾ ਲਵਪ੍ਰੀਤ ਤੂਫਾਨ ਆ, ਹੁਣ ਚੀਕਾਂ ਤੂੰ ਕਿਹੜੀ ਗੱਲੋਂ ਮਾਰਦਾ ਤੂੰ? ਤੇਰੇ ਕਰਕੇ ਸਾਰਾ ਕੁਝ ਹੋਇਆ ਤੇ ਤੂੰ ਦੋਗਲਾ ਨਿਕਲਿਆ। ਕਿੱਡਾ ਬੇਸ਼ਰਮ ਬੰਦਾ ਹੈ ਪਤੰਦਰਾ, ਤੇਰੇ ਕਰਕੇ ਕਿੰਨੇ ਬੰਦਿਆਂ ਦੇ ਉੱਤੇ ਐਨਐਸਏ ਲੱਗੀ ਹੈ, ਤੇਰੇ ਕਰਕੇ ਅਜਨਾਲਾ ਕਾਂ+ਡ ਹੋਇਆ ਹੈ, ਤੇ ਜਿੰਨਾ ਪੱਚੀ ਬੰਦਿਆਂ ਦੇ ਉੱਤੇ ਐਨਐਸਏ ਵੀ ਤੇਰੇ ਕਰਕੇ ਲੱਗੀ, ਤੇ ਤੂੰ ਕਿਸੇ ਦਾ ਘਰੇ ਜਾ ਕੇ ਹਾਲ ਨਹੀਂ ਪੁੱਛਿਆ ਹੈ, ਤੇ ਤੂੰ ਇੱਥੋਂ ਭੱਜ ਗਿਆ, ਭਗੌੜਾ ਹੋ ਗਿਆ ਹੈ। ਹੁਣ ਤੂੰ ਆਨਾ ਵੀ ਮੇਰੀ ਦਫ਼ਤਰਾਂ 'ਚ ਪੇਸ਼ੀਆਂ ਹੁੰਦੀਆਂ, ਬਾਹਰਲਿਆਂ ਕਰਕੇ ਨਹੀਂ ਹੁੰਦੀਆਂ, ਉਹ ਤੇਰੀਆਂ ਆਪਣੀਆਂ ਕਰਤੂਤਾਂ ਕਰਕੇ ਹੁੰਦੀਆਂ। ਇਹ ਜਿਹੜੇ ਬੰਦਿਆਂ ਦੇ ਉੱਤੇ ਐਨਐਸਏ ਲੱਗੀ ਹੈ ਨਾ ਪੱਚਾਂ ਜਾਣੀਆਂ ਦੀ, ਠੀਕ ਹੈ ਕਿ ਨਹੀਂ, ਇਹਦਾ ਫਲ ਤਾਂ ਹੁਣ ਤੈਨੂੰ ਮਿਲ ਕੇ ਹੀ ਰਹਿਣਾ ਨਾ। ਇਹ ਜਿਹੜਾ ਲਵਪ੍ਰੀਤ ਤੂਫਾਨ ਆ, ਹੁਣ ਚੀਕਾਂ ਤੂੰ ਕਿਹੜੀ ਗੱਲੋਂ ਮਾਰਦਾ ਤੂੰ? ਤੇਰੇ ਕਰਕੇ ਸਾਰਾ ਕੁਝ ਹੋਇਆ ਤੇ ਤੂੰ ਦੋਗਲਾ ਨਿਕਲਿਆ। ਕਿੱਡਾ ਬੇਸ਼ਰਮ ਬੰਦਾ ਹੈ ਪਤੰਦਰਾ, ਤੇਰੇ ਕਰਕੇ ਕਿੰਨੇ ਬੰਦਿਆਂ ਦੇ ਉੱਤੇ ਐਨਐਸਏ ਲੱਗੀ ਹੈ, ਤੇਰੇ ਕਰਕੇ ਅਜਨਾਲਾ ਕਾਂ+ਡ ਹੋਇਆ ਹੈ, ਤੇ ਜਿੰਨਾ ਪੱਚੀ ਬੰਦਿਆਂ ਦੇ ਉੱਤੇ ਐਨਐਸਏ ਵੀ ਤੇਰੇ ਕਰਕੇ ਲੱਗੀ, ਤੇ ਤੂੰ ਕਿਸੇ ਦਾ ਘਰੇ ਜਾ ਕੇ ਹਾਲ ਨਹੀਂ ਪੁੱਛਿਆ ਹੈ, ਤੇ ਤੂੰ ਇੱਥੋਂ ਭੱਜ ਗਿਆ, ਭਗੌੜਾ ਹੋ ਗਿਆ ਹੈ। ਹੁਣ ਤੂੰ ਆਨਾ ਵੀ ਮੇਰੀ ਦਫ਼ਤਰਾਂ 'ਚ ਪੇਸ਼ੀਆਂ ਹੁੰਦੀਆਂ, ਬਾਹਰਲਿਆਂ ਕਰਕੇ ਨਹੀਂ ਹੁੰਦੀਆਂ, ਉਹ ਤੇਰੀਆਂ ਆਪਣੀਆਂ ਕਰਤੂਤਾਂ ਕਰਕੇ ਹੁੰਦੀਆਂ। ਇਹ ਜਿਹੜੇ ਬੰਦਿਆਂ ਦੇ ਉੱਤੇ ਐਨਐਸਏ ਲੱਗੀ ਹੈ ਨਾ ਪੱਚਾਂ ਜਾਣੀਆਂ ਦੀ, ਠੀਕ ਹੈ ਕਿ ਨਹੀਂ, ਇਹਦਾ ਫਲ ਤਾਂ ਹੁਣ ਤੈਨੂੰ ਮਿਲ ਕੇ ਹੀ ਰਹਿਣਾ ਨਾ। ਇਹ ਜਿਹੜਾ ਲਵਪ੍ਰੀਤ ਤੂਫਾਨ ਆ, ਹੁਣ ਚੀਕਾਂ ਤੂੰ ਕਿਹੜੀ ਗੱਲੋਂ ਮਾਰਦਾ ਤੂੰ? ਤੇਰੇ ਕਰਕੇ ਸਾਰਾ ਕੁਝ ਹੋਇਆ ਤੇ ਤੂੰ ਦੋਗਲਾ ਨਿਕਲਿਆ। ਕਿੱਡਾ ਬੇਸ਼ਰਮ ਬੰਦਾ ਹੈ ਪਤੰਦਰਾ, ਤੇਰੇ ਕਰਕੇ ਕਿੰਨੇ ਬੰਦਿਆਂ ਦੇ ਉੱਤੇ ਐਨਐਸਏ ਲੱਗੀ ਹੈ, ਤੇਰੇ ਕਰਕੇ ਅਜਨਾਲਾ ਕਾਂ+ਡ ਹੋਇਆ ਹੈ, ਤੇ ਜਿੰਨਾ ਪੱਚੀ ਬੰਦਿਆਂ ਦੇ ਉੱਤੇ ਐਨਐਸਏ ਵੀ ਤੇਰੇ ਕਰਕੇ ਲੱਗੀ, ਤੇ ਤੂੰ ਕਿਸੇ ਦਾ ਘਰੇ ਜਾ ਕੇ ਹਾਲ ਨਹੀਂ ਪੁੱਛਿਆ ਹੈ, ਤੇ ਤੂੰ ਇੱਥੋਂ ਭੱਜ ਗਿਆ, ਭਗੌੜਾ ਹੋ ਗਿਆ ਹੈ। ਹੁਣ ਤੂੰ ਆਨਾ ਵੀ ਮੇਰੀ ਦਫ਼ਤਰਾਂ 'ਚ ਪੇਸ਼ੀਆਂ ਹੁੰਦੀਆਂ, ਬਾਹਰਲਿਆਂ ਕਰਕੇ ਨਹੀਂ ਹੁੰਦੀਆਂ, ਉਹ ਤੇਰੀਆਂ ਆਪਣੀਆਂ ਕਰਤੂਤਾਂ ਕਰਕੇ ਹੁੰਦੀਆਂ। ਇਹ ਜਿਹੜੇ ਬੰਦਿਆਂ ਦੇ ਉੱਤੇ ਐਨਐਸਏ ਲੱਗੀ ਹੈ ਨਾ ਪੱਚਾਂ ਜਾਣੀਆਂ ਦੀ, ਠੀਕ ਹੈ ਕਿ ਨਹੀਂ, ਇਹਦਾ ਫਲ ਤਾਂ ਹੁਣ ਤੈਨੂੰ ਮਿਲ ਕੇ ਹੀ ਰਹਿਣਾ ਨਾ। ਇਹ ਜਿਹੜਾ ਲਵਪ੍ਰੀਤ ਤੂਫਾਨ ਆ, ਹੁਣ ਚੀਕਾਂ ਤੂੰ ਕਿਹੜੀ ਗੱਲੋਂ ਮਾਰਦਾ ਤੂੰ? ਤੇਰੇ ਕਰਕੇ ਸਾਰਾ ਕੁਝ ਹੋਇਆ ਤੇ ਤੂੰ ਦੋਗਲਾ ਨਿਕਲਿਆ। ਕਿੱਡਾ ਬੇਸ਼ਰਮ ਬੰਦਾ ਹੈ ਪਤੰਦਰਾ, ਤੇਰੇ ਕਰਕੇ ਕਿੰਨੇ ਬੰਦਿਆਂ ਦੇ ਉੱਤੇ ਐਨਐਸਏ ਲੱਗੀ ਹੈ, ਤੇਰੇ ਕਰਕੇ ਅਜਨਾਲਾ ਕਾਂ+ਡ ਹੋਇਆ ਹੈਂ? ਤੇ ਜਿੰਨਾ ਪੱਚੀ ਬੰਦਿਆਂ ਦੇ ਉੱਤੇ ਐਨਐਸਏ ਵੀ ਤੇਰੇ ਕਰਕੇ ਲੱਗੀ, ਤੇ ਤੂੰ ਕਿਸੇ ਦਾ ਘਰੇ ਜਾ ਕੇ ਹਾਲ ਨਹੀਂ ਪੁੱਛਿਆ, ਹੈਂ? ਤੇ ਤੂੰ ਇੱਥੋਂ ਭੱਜ ਗਿਆ, ਭਗੌੜਾ ਹੋ ਗਿਆ, ਹੈਂ? ਹੁਣ ਤੂੰ ਆਨਾ ਵੀ ਮੇਰੀ ਦਫ਼ਤਰਾਂ 'ਚ ਪੇਸ਼ੀਆਂ ਹੁੰਦੀਆਂ, ਬਾਹਰਲਿਆਂ ਕਰਕੇ ਨਹੀਂ ਹੁੰਦੀਆਂ, ਉਹ ਤੇਰੀਆਂ ਆਪਣੀਆਂ ਕਰਤੂਤਾਂ ਕਰਕੇ ਹੁੰਦੀਆਂ। ਇਹ ਜਿਹੜੇ ਬੰਦਿਆਂ ਦੇ ਉੱਤੇ ਐਨਐਸਏ ਲੱਗੀ ਹੈ ਨਾ ਪੱਚਾਂ ਜਾਣੀਆਂ ਦੀ, ਠੀਕ ਹੈ ਕਿ ਨਹੀਂ, ਇਹਦਾ ਫਲ ਤਾਂ ਹੁਣ ਤੈਨੂੰ ਮਿਲ ਕੇ ਹੀ ਰਹਿਣਾ ਨਾ। ਇਹ ਜਿਹੜਾ ਲਵਪ੍ਰੀਤ ਤੂਫਾਨ ਆ, ਹੁਣ ਚੀਕਾਂ ਤੂੰ ਕਿਹੜੀ ਗੱਲੋਂ ਮਾਰਦਾ ਤੂੰ? ਤੇਰੇ ਕਰਕੇ ਸਾਰਾ ਕੁਝ ਹੋਇਆ ਤੇ ਤੂੰ ਦੋਗਲਾ ਨਿਕਲਿਆ। ਕਿੱਡਾ ਬੇਸ਼ਰਮ ਬੰਦਾ ਹੈ ਪਤੰਦਰਾ, ਤੇਰੇ ਕਰਕੇ ਕਿੰਨੇ ਬੰਦਿਆਂ ਦੇ ਉੱਤੇ ਐਨਐਸਏ ਲੱਗੀ, ਹੈਂ? ਤੇਰੇ ਕਰਕੇ ਅਜਨਾਲਾ ਕਾਂ+ਡ ਹੋਇਆ, ਹੈਂ? ਤੇ ਜਿੰਨਾ ਪੱਚੀ ਬੰਦਿਆਂ ਦੇ ਉੱਤੇ ਐਨਐਸਏ ਵੀ ਤੇਰੇ ਕਰਕੇ ਲੱਗੀ, ਤੇ ਤੂੰ ਕਿਸੇ ਦਾ ਘਰੇ ਜਾ ਕੇ ਹਾਲ ਨਹੀਂ ਪੁੱਛਿਆ, ਹੈਂ? ਤੇ ਤੂੰ ਇੱਥੋਂ ਭੱਜ ਗਿਆ, ਭਗੌੜਾ ਹੋ ਗਿਆ, ਹੈਂ? ਹੁਣ ਤੂੰ ਆਨਾ ਵੀ ਮੇਰੀ ਦਫ਼ਤਰਾਂ 'ਚ ਪੇਸ਼ੀਆਂ ਹੁੰਦੀਆਂ, ਬਾਹਰਲਿਆਂ ਕਰਕੇ ਨਹੀਂ ਹੁੰਦੀਆਂ, ਉਹ ਤੇਰੀਆਂ ਆਪਣੀਆਂ ਕਰਤੂਤਾਂ ਕਰਕੇ ਹੁੰਦੀਆਂ। ਇਹ ਜਿਹੜੇ ਬੰਦਿਆਂ ਦੇ ਉੱਤੇ ਐਨਐਸਏ ਲੱਗੀ ਹੈ ਨਾ ਪੱਚਾਂ ਜਾਣੀਆਂ ਦੀ, ਠੀਕ ਹੈ ਕਿ ਨਹੀਂ, ਇਹਦਾ ਫਲ ਤਾਂ ਹੁਣ ਤੈਨੂੰ ਮਿਲ ਕੇ ਹੀ ਰਹਿਣਾ ਨਾ। ਇਹ ਜਿਹੜਾ ਲਵਪ੍ਰੀਤ ਤੂਫਾਨ ਆ, ਹੁਣ ਚੀਕਾਂ ਤੂੰ ਕਿਹੜੀ ਗੱਲੋਂ ਮਾਰਦਾ ਤੂੰ? ਤੇਰੇ ਕਰਕੇ ਸਾਰਾ ਕੁਝ ਹੋਇਆ ਤੇ ਤੂੰ ਦੋਗਲਾ ਨਿਕਲਿਆ।